ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਗੁਰੂ ਦੀ ਬੇਅਦਬੀ ਦੀ। ਕਈ ਵਾਰ ਆਪਾਂ ਦੇਖਦੇ ਹਾਂ ਕਿ ਕਿਸੇ ਪਿੰਡ ਦੇ ਵਿੱਚ ਜਦੋਂ ਕੋਈ ਦੂਰੋਂ ਨੇੜਿਓਂ ਬੰਦਾ ਆਉਂਦਾ, ਅਣਪਛਾਤਾ ਬੰਦਾ ਹੁੰਦਾ, ਉਹ ਗੁਰਦੁਆਰੇ ਵਿੱਚ ਜਦੋਂ ਵੜਦਾ ਤਾਂ ਲੋਕ ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਨੇ, ਕਿਉਂਕਿ ਲੋਕ ਕਹਿੰਦੇ ਨੇ ਕਿ ਇਹ ਗੁਰੂ ਦੀ ਬੇਅਦਬੀ ਕਰਨ ਆਇਆ, ਇਸ ਕਰਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ। ਕਿਸਾਨੀ ਅੰਦੋਲਨ ਵੇਲੇ ਵੀ ਆਪਾਂ ਦਿੱਲੀ ਦੇ ਵਿੱਚ ਦੇਖਿਆ ਸੀ ਕਿ ਕਿਵੇਂ ਇੱਕ ਬੰਦੇ ਦਾ ਕਤਲ ਕੀਤਾ ਜਾਂਦਾ ਇਹ ਕਹਿ ਕੇ ਕਿ ਇਹਨੇ ਗੁਰੂ ਦੀ ਬੇਅਦਬੀ ਕੀਤੀ ਹੈ। ਅਤੇ ਜਿਹੜੇ ਲੋਕ ਨੇ ਪਿੰਡਾਂ ਦੇ, ਇਹ ਆਮ ਹੀ ਆਪਾਂ ਸੁਣਦੇ ਹਾਂ ਅਤੇ ਇਹ ਲੋਕ ਕਹਿੰਦੇ ਨੇ ਕਿ ਇਹ ਜੋ ਕੰਮ ਵੀ ਹੋ ਰਿਹਾ ਇਹ ਸਰਕਾਰਾਂ ਕਰਾਉਂਦੀਆਂ ਨੇ, ਇਹ ਸਰਕਾਰਾਂ ਹੀ ਬੰਦੇ ਭੇਜਦੀਆਂ ਗੁਰਦੁਆਰਿਆਂ ਦੇ ਵਿੱਚ ਕਿ ਗੁਰੂ ਦੀ ਬੇਅਦਬੀ ਕਰਨ ਵਾਸਤੇ। ਜਦੋਂ ਉਹਨਾਂ ਬੰਦਿਆਂ ਦਾ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਫਿਰ ਉਹਨਾਂ ਦੀ ਕੈਮਰੇ ਦੇ ਵਿੱਚ ਛਾਣਬੀਣ ਹੁੰਦੀ ਹੈ ਅਤੇ ਪਤਾ ਲੱਗਦਾ ਇਹ ਬੰਦੇ ਕਿੱਥੋਂ ਦੇ ਨੇ ਅਤੇ ਉਹਨਾਂ ਦਾ ਸਾਰਾ ਐਡਰੈਸ ਵਗੈਰਾ ਉਹ ਬੰਦਿਆਂ ਨੂੰ ਉਹ ਜਾਣ ਪਛਾਣ ਕੀਤੀ ਜਾਂਦੀ, ਫਿਰ ਉਹਨਾਂ ਦਾ ਜਿਹੜਾ ਐਡਰੈਸ ਹੈ ਉਹ ਲੱਭ ਲਿਆ ਜਾਂਦਾ ਕਿ ਬੰਦਾ ਇਹ ਪਿੰਡ ਦਾ, ਦੂਜੇ ਪਿੰਡ ਦਾ, ਲਾਗਲੇ ਪਿੰਡ ਦੇ ਜਾਂ ਕਿੱਥੇ ਦਾ। ਕਈ ਵਾਰ ਬੰਦੇ ਪਿੰਡ ਦਾ ਵੀ ਬੰਦਾ ਹੁੰਦਾ, ਉਹ ਭੇਸ ਬਦਲ ਕੇ ਗੁਰਦੁਆਰੇ ਵਿੱਚ ਚਲਾ ਜਾਂਦਾ ਬੇਅਦਬੀ ਕਰਨ ਵਾਸਤੇ। ਕਿਹੜੀ ਮਨਸ਼ਾ ਦੇ ਨਾਲ ਜਾਂਦਾ ਇਹ ਤਾਂ ਉਸ ਨੂੰ ਪਤਾ ਹੋਏਗਾ। ਚਲੋ ਖੈਰ, ਲੋਕ ਉਸ ਨੂੰ ਮਾਰਦੇ ਨੇ, ਉਹਨਾਂ ਦਾ ਕਤਲ ਕਰਦੇ ਨੇ ਅਤੇ ਲੋਕ ਇਹ ਗੱਲ ਕਹਿੰਦੇ ਨੇ ਕਿ ਇਹ ਕੰਮ ਸਰਕਾਰਾਂ ਕਰਵਾ ਰਹੀਆਂ ਨੇ, ਸਰਕਾਰਾਂ ਹੀ ਬੰਦੇ ਤਿਆਰ ਕਰਕੇ ਗੁਰਦੁਆਰਿਆਂ ਵਿੱਚ ਭੇਜਦੀਆਂ ਅਤੇ ਗੁਰੂ ਦੀ ਬੇਅਦਬੀ ਕਰਵਾਉਂਦੀਆਂ। ਮਿੱਤਰੋ, ਵਿਸ਼ਾ ਬੜਾ ਗੰਭੀਰ ਹੈ। ਹਰ ਜਗ੍ਹਾ ਸਰਕਾਰ ਨੂੰ ਆਪਾਂ ਗਲਤ ਕਹਿਣਾ ਸਹੀ ਗੱਲ ਨਹੀਂ। ਹੁਣ ਆਪਾਂ ਦੇਖਦੇ ਹਾਂ ਕਿ ਕਈ ਵਾਰ ਹੁੰਦਾ ਕੀ ਹੈ। ਵਿਸ਼ਾ ਇੰਨਾ ਗੰਭੀਰ ਹੈ, ਸੁਣਿਓ ਜਰਾ ਧਿਆਨ ਦੇ ਨਾਲ। ਇੱਕ ਪਿੰਡ ਦੇ ਗੁਰਦੁਆਰੇ ਦੇ ਵਿੱਚ, ਪਿੰਡ ਦੇ ਹੀ ਗੁਰਦੁਆਰੇ ਦੇ ਵਿੱਚ ਰਾਤ ਨੂੰ ਤਕਰੀਬਨ ਇੱਕ ਡੇਢ ਵਜੇ ਸੱਤ ਅੱਠ ਨੌਜਵਾਨ ਗੁਰਦੁਆਰੇ ਦੇ ਅੰਦਰ ਵੜ ਜਾਂਦੇ ਨੇ। ਟਾਈਮ ਅੱਗੇ ਪਿੱਛੇ ਵੀ ਹੋ ਸਕਦਾ ਹੈ ਅਤੇ ਉਹਨਾਂ ਦੀ ਫੋਟੋ ਕੈਮਰੇ ਦੇ ਵਿੱਚ ਆ ਜਾਂਦੀ ਹੈ ਅਤੇ ਪ੍ਰਬੰਧਕਾਂ ਵੱਲੋਂ ਬੰਦੇ ਪਛਾਣੇ ਜਾਂਦੇ ਨੇ ਅਤੇ ਉਹਨਾਂ ਦਾ ਨਾਮ ਲਿਸਟ 'ਤੇ ਲਿਖ ਲਿਆ ਜਾਂਦਾ ਹੈ ਕਿ ਇਹ ਫਲਾਣਾ ਫਲਾਣਾ ਆਦਮੀ ਹੈ। ਥੋੜ੍ਹੀ ਜਿਹੀ ਹਲਚਲ ਹੁੰਦੀ ਹੈ ਪ੍ਰਬੰਧਕਾਂ ਵੱਲੋਂ, ਜਿਹੜੀ ਗੁਰਦੁਆਰੇ ਦੀ ਕਮੇਟੀ ਹੈ, ਹਲਕੀ ਜਿਹੀ ਹਿਲਜੁਲ ਹੁੰਦੀ ਹੈ, ਪਰ ਉਹ ਹਿਲਜੁਲ ਫਿਰ ਦਬ ਜਾਂਦੀ ਹੈ। ਇੱਕ ਇੱਕ ਜਾਂ ਦੋ ਦਿਨ ਦੇ ਅੰਦਰ ਇਹ ਸਾਰੀ ਜਿਹੜੀ ਘਟਨਾ ਇਹਨੂੰ ਦਬਾ ਲਿਆ ਜਾਂਦਾ ਕਿ ਹੁਣ ਕੋਈ ਨਹੀਂ ਕਹਿੰਦਾ ਕਿ ਇਹ ਕੰਮ ਸਰਕਾਰਾਂ ਨੇ ਕਰਾਇਆ, ਇਹ ਸਰਕਾਰਾਂ ਨੇ ਬੰਦੇ ਭੇਜੇ ਨੇ ਗੁਰਦੁਆਰੇ ਦੇ ਅੰਦਰ ਬੇਅਦਬੀ ਕਰਨ ਵਾਸਤੇ। ਜਿਹੜੇ ਬੰਦੇ ਗੁਰਦੁਆਰਾ ਸਾਹਿਬ ਦੇ ਅੰਦਰ ਗਏ ਨੇ ਰਾਤ ਦੇ ਵੇਲੇ, ਕਿਹੜੀ ਮਨਸ਼ਾ ਨਾਲ ਗਏ ਨੇ ਇਹ ਤਾਂ ਉਹਨਾਂ ਨੂੰ ਪਤਾ ਹੋਏਗਾ।
ਬਾਕੀ ਤਾਂ ਕੰਮ ਹੋਣਾ ਸੀ, ਛਾਣਬੀਣ ਜਦੋਂ ਹੁੰਦੀ ਫਿਰ ਪਤਾ ਚੱਲਣਾ ਸੀ, ਪਰ ਉਹ ਮਸਲਾ ਦਬਾ ਲਿਆ ਜਾਂਦਾ ਕਿਉਂਕਿ ਰਾਜਨੀਤੀ ਭਾਰੂ ਪੈ ਗਈ ਉਹਨਾਂ ਦੇ ਉੱਤੇ। ਗੁਰੂ ਦੀ ਕਿਸੇ ਨੂੰ ਪਰਵਾਹ ਨਹੀਂ। ਗੁਰੂ ਨੂੰ ਕੋਈ ਨੁਕਸਾਨ ਕਰੇ ਜਾਂ ਨਾ ਕਰੇ, ਪਰ ਇੱਥੇ ਗੁਰੂ ਵੱਡਾ ਨਹੀਂ, ਇੱਥੇ ਲੋਕ ਵੱਡੇ ਨੇ। ਇੱਥੇ ਲੋਕਾਂ ਦੀ ਸੁਣੀ ਜਾਏਗੀ, ਗੁਰੂ ਦੀ ਕੋਈ ਨਹੀਂ ਸੁਣੀ ਜਾਏਗੀ। ਗੁਰੂ ਦਾ ਕਿਸੇ ਨੂੰ ਦੁੱਖ ਨਹੀਂ। ਜਿਹੜੇ ਪਛਾਣੇ ਗਏ ਨੌਜਵਾਨ ਨੇ, ਉਹਨਾਂ ਦਾ ਜਿਹੜਾ ਮਸਲਾ ਸੀ, ਉਹਨਾਂ 'ਤੇ ਜਿਹੜਾ ਕੋਈ ਵੀ ਜਿਹੜਾ ਉਹਨਾਂ 'ਤੇ ਕਾਰਵਾਈ ਸੀ ਨਹੀਂ ਕੀਤੀ ਗਈ, ਉਸ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਨਾ ਇੱਥੇ ਕਿਸੇ ਸਰਕਾਰ ਨੇ ਬੰਦੇ ਘੱਲੇ ਨੇ, ਪਿੰਡ ਦੇ ਹੀ ਬੰਦੇ ਹੁੰਦੇ ਨੇ, ਪਰ ਉਹਨਾਂ ਨੂੰ ਕੋਈ ਕਾਰਵਾਈ ਨਹੀਂ, ਦਬਾ ਲਿਆ ਜਾਂਦਾ। ਇਸ ਮਸਲੇ ਪੂਰੇ ਘਟਨਾਕ੍ਰਮ ਨੂੰ ਦਬਾ ਲਿਆ ਜਾਂਦਾ ਕਿਉਂਕਿ ਰਾਜਨੀਤੀ ਹਾਵੀ ਹੋ ਜਾਂਦੀ ਹੈ। ਇਸ ਕਰਕੇ ਮਿੱਤਰੋ, ਹਰ ਗੱਲ 'ਤੇ ਸਰਕਾਰਾਂ 'ਤੇ ਟੈਗ ਨਹੀਂ ਲਾਉਣੇ ਚਾਹੀਦੇ ਕਿਉਂਕਿ ਇਹ ਸਰਕਾਰਾਂ ਕਰਾਉਂਦੀਆਂ। ਹੁਣ ਤਾਂ ਕਿਸੇ ਸਰਕਾਰ ਨੇ ਨਹੀਂ ਕਰਵਾਇਆ, ਹੁਣ ਤਾਂ ਜਿਹੜੇ ਸਰਕਾਰ ਨੂੰ ਕਹਿੰਦੇ ਨੇ ਵੀ ਇਹ ਸਰਕਾਰ ਕਰਾਉਂਦੀ ਹੈ, ਅਤੇ ਹੁਣ ਦੇਖ ਲੈਣ ਇਹ ਕਿਹਨੇ ਕਰਵਾਇਆ, ਅਤੇ ਉਹਨਾਂ ਨੂੰ ਹੁਣ ਅੱਗੇ ਆ ਕੇ ਇਹ ਕਰਨਾ ਚਾਹੀਦਾ, ਅੱਗੇ ਆਉਣਾ ਚਾਹੀਦਾ ਕਿ ਹੁਣ ਸਰਕਾਰਾਂ ਨੇ ਨਹੀਂ ਕਰਾਇਆ, ਹੁਣ ਤਾਂ ਪਿੰਡ ਦੇ ਗੁਰਦੁਆਰੇ ਵਿੱਚ ਪਿੰਡ ਦੇ ਹੀ ਬੰਦੇ ਜਿਹੜੇ ਜਾਣੇ ਪਛਾਣੇ ਬੰਦੇ ਨੇ ਉਹੋ ਹੀ ਕਰ ਰਹੇ ਨੇ, ਉਹੋ ਹੀ ਗੁਰਦੁਆਰੇ ਦੇ ਅੰਦਰ ਵੜੇ ਨੇ, ਫਿਰ ਹੁਣ ਕਾਰਵਾਈ ਕਿਉਂ ਨਹੀਂ ਹੋਈ? ਜਦੋਂ ਦੂਜੇ ਪਿੰਡਾਂ ਦੇ ਵਿੱਚ ਹੁੰਦੀ ਹੈ, ਉਹ ਤਾਂ ਕਹਿੰਦੇ ਨੇ, ਲੋਕ ਕਹਿੰਦੇ ਨਹੀਂ ਇਹ ਠੀਕ ਹੋਇਆ। ਕਿਸੇ ਨੂੰ ਮਾਰ ਦਿੱਤਾ ਜਾਂਦਾ, ਜਾਨ ਚਲੀ ਜਾਂਦੀ ਹੈ, ਤਾਂ ਲੋਕ ਕਹਿੰਦੇ ਨੇ ਨਹੀਂ ਇਹ ਬੜਾ ਸੋਹਣਾ ਹੋਇਆ, ਸਿੰਘ ਤਾਂ ਐਵੇਂ ਹੀ ਕਰਦੇ ਨੇ, ਸਿੰਘ ਤਾਂ ਐਵੇਂ ਹੀ ਕਰਦੇ ਨੇ। ਉਦੋਂ ਤਾਂ ਬੜਾ ਲੋਕ ਕਹਿੰਦੇ ਨੇ ਕਿ ਇਹ ਸਰਕਾਰਾਂ ਕਰਾਉਂਦੀਆਂ, ਪਰ ਜਦੋਂ ਆਪਣੇ ਘਰ ਦੇ ਅੰਦਰ ਕੋਈ ਆਣ ਵੜੇ, ਆਪਣੇ ਘਰ ਦੇ ਅੰਦਰ ਆਣ ਵੜੇ, ਆਪਣੇ ਗੁਰੂ ਦੇ ਘਰ ਕੋਈ ਅੰਦਰ ਆਣ ਵੜੇ, ਜਾਣਿਆ ਪਛਾਣਿਆ ਆਦਮੀ ਜਿਹਨੂੰ ਆਪਾਂ ਜਾਣਦੇ ਵੀ ਹਾਂ, ਜੇ ਉਹ ਆਣ ਕੇ ਵੜਨਾ ਨਾ ਤਾਂ ਫਿਰ ਕੀ ਕਰੋਗੇ, ਫਿਰ ਕੀ ਕਹੋਗੇ, ਫਿਰ ਕਿਉਂ ਚੁੱਪ ਹੋ, ਹੁਣ ਕਰੋ ਕਾਰਵਾਈ। ਹੁਣ ਕਿਉਂ ਨਹੀਂ ਕਰਦੇ? ਕਿਉਂਕਿ ਹੁਣ ਲੋਕ ਵੱਡੇ ਹੋ ਗਏ, ਹੁਣ ਲੋਕ ਗੁਰੂ ਨਾਲੋਂ ਵੱਡੇ ਹੋ ਗਏ ਨੇ। ਇੱਥੇ ਪਤਾ ਲੱਗਦਾ ਅਸੀਂ ਗੁਰੂ ਨੂੰ ਆਪਾਂ ਕਿੰਨੇ ਕੁ ਮੰਨਦੇ ਹਾਂ, ਗੁਰੂ ਦੀ ਆਪਾਂ ਬੇਅਦਬੀ ਕਰਨ ਆਏ ਨੂੰ ਕਿਸ ਤਰੀਕੇ ਨਾਲ ਲੈਂਦੇ ਹਾਂ। ਆਪਾਂ ਆਪਣੇ ਮਨੋਂ ਇਹ ਕਹਿੰਦੇ ਵੀ ਇਹ ਕੰਮ ਸਰਕਾਰਾਂ ਕਰਵਾਉਂਦੀਆਂ, ਆਪਾਂ ਆਪਣੇ ਕੋਲੋਂ ਇਹ ਟਾਲ ਦਿੰਦੇ ਹਾਂ ਗੱਲ। ਹੁਣ ਤਾਂ ਸਰਕਾਰਾਂ ਨਹੀਂ ਕਰਾ ਕਰਾਇਆ, ਹੁਣ ਤਾਂ ਕਿਸੇ ਸਰਕਾਰ ਨੇ ਨਹੀਂ ਕਰਾਇਆ, ਇਹ ਤਾਂ ਹੁਣ ਆਪਸੀ ਮਸਲਾ ਹੈ, ਪਿੰਡ ਦਾ ਹੀ ਮਸਲਾ ਹੈ, ਭਾਈਚਾਰੇ ਦਾ। ਇਹ ਇਹ ਤਾਂ ਆਪਸ ਵਿੱਚ ਬੈਠੇ ਹੈ, ਹੁਣ ਭਾਈਚਾਰਕ ਸਾਂਝ ਵੀ ਹੈ ਸਾਡੀ ਸਾਰਿਆਂ ਦੀ। ਪਰ ਜਿੱਥੇ ਗੁਰੂ ਦਾ ਗੁਰੂ ਦੀ ਬੇਅਦਬੀ ਦਾ ਮਸਲਾ ਆ ਜੇ, ਉੱਥੇ ਫਿਰ ਕਿਸੇ ਨੂੰ ਚੁੱਪ ਨਹੀਂ ਕਰਨਾ ਚਾਹੀਦਾ, ਫਿਰ ਤਾਂ ਉਹਦੀ ਛਾਣਬੀਣ, ਪੂਰੀ ਛਾਣਬੀਣ ਹੋਣੀ ਚਾਹੀਦੀ ਹੈ। ਪਰ ਨਹੀਂ, ਪ੍ਰਬੰਧਕਾਂ ਵੱਲੋਂ, ਜਿਹੜੇ ਮੋਹਤਬਰ ਬੰਦੇ ਆਗੂਆਂ ਵੱਲੋਂ ਇਹ ਮਸਲੇ ਨੂੰ ਦਬਾ ਲਿਆ ਗਿਆ। ਕੋਈ ਗੱਲ ਨਹੀਂ, ਗੁਰੂ ਨੇ ਸਾਨੂੰ ਕੀ ਕਹਿਣਾ, ਪਰ ਲੋਕ ਵੱਡੇ ਨੇ, ਲੋਕਾਂ ਲੋਕ ਵੱਡੇ ਕਰਕੇ ਇਹ ਮਸਲੇ ਨੂੰ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।